ਹਾਂਜੀ ਵਾਹਿਗੁਰੂ ਜੀ, ਅਸੀਂ ਪਹੁੰਚ ਚੁੱਕੇ ਹਾਂ ਲਾਹੌਰ। ਲਾਹੌਰ ਦੇ ਰਿੰਗ ਰੋਡ, ਲਾਹੌਰ ਬਾਈਪਾਸ। ਅਸੀਂ ਹੋ ਚੁੱਕੇ ਹਾਂ ਲਾਹੌਰ ਐਂਟਰ।
ਨਹੀਂ, ਉਹ ਦੂਸਰਾ ਪੁਲ ਗਿਆ, ਰਾਵੀ ਪੁਲ।
ਰਵੀ ਰੋਡ।
ਉਹ ਰਾਵੀ ਪੁਲ ਦੀ ਗੱਲ।
ਉਹ ਤੇ ਇਹ ਉਹ ਤੇ ਹੁਣ ਇਫਤਤਾਹ ਹੋਇਆ ਹੈ।
ਉਹ ਸਾਹਮਣੇ ਬਾਦਸ਼ਾਹ ਮਸਜਿਦ ਆ ਗਈ।
ਦੇਖੋ, ਬਹੁਤ ਸੋਹਣਾ ਪੁਲ, ਸਾਹਮਣੇ ਬਾਦਸ਼ਾਹ ਮਸਜਿਦ ਮਸਜਿਦ।
ਹਾਂਜੀ, ਉਹ ਉਹਨੇ ਨਹੀਂ, ਉਹ ਬਾਦਸ਼ਾਹ ਮਸਜਿਦ ਇਹ, ਮਨਾਰੇ ਪਾਕਿਸਤਾਨ।
ਇੱਧਰ ਇੱਧਰ ਆ ਗਿਆ, ਇੱਧਰ ਆ ਗਿਆ ਮਨਾਰੇ ਪਾਕਿਸਤਾਨ।
ਆਹ ਸਾਹਮਣੇ ਇਹ ਮਨਾਰੇ ਇਹ ਮਨਾਰੇ ਪਾਕਿਸਤਾਨ, ਉਹ ਬਾਦਸ਼ਾਹ ਮਸਜਿਦ।
ਆ ਗਏ, ਆ ਗਏ।
ਉਹ ਸਾਹਮਣੇ ਇੱਧਰ ਬਾ- ਬਾਦਸ਼ਾਹ ਮਸਜਿਦ, ਆ ਮਨਾਰੇ ਪਾਕਿਸਤਾਨ ਆ ਗਿਆ ਜੀ।
ਲਾਹੌਰ ਦਾ।
ਇਹ ਲਾਹੌਰ ਸ਼ਹਿਰ ਦੇ ਵਿੱਚ ਕਰੋ, ਦੇਖੋ ਮੇਰਾ ਵੀਰ, ਬੜੀ
ਨਹੀਂ, ਇਹ ਤਾਂ ਥੱਲੋਂ ਹੀ ਬੜਾ ਪਿਆਰਾ ਵਿਊ ਲੱਗਣਾ, ਅੱਗੇ ਆਏਗਾ ਨਾ।
ਸੋਹਣੀ। ਵਾਹਿਗੁਰੂ ਜੀ, ਹਾਂ, ਵੀਡੀਓ ਬੱਸ ਦੇ ਵਿੱਚ ਹੀ ਖਰਾਬ ਹੋ ਗਈ ਹੈ, ਤੁਹਾਨੂੰ ਦਿਖਾ ਨਹੀਂ ਸਕੇ ਹੈਗੇ। ਅਸੀਂ ਕਰ ਚੁੱਕੇ ਐਂਟਰ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਤੇ ਆਪ ਸੰਗਤਾਂ ਨੂੰ ਕਰਵਾਵਾਂਗੇ ਦਰਸ਼ਨ। ਕਰੋ ਆਪ ਸੰਗਤਾਂ ਦਰਸ਼ਨ ਗੁਰਦੁਆਰਾ ਡੇਰਾ ਸਾਹਿਬ। ਅਸੀਂ ਹੋ ਰਹੇ ਐਂਟਰ ਗੁਰਦੁਆਰਾ ਡੇਰਾ ਸਾਹਿਬ, ਚੈਕਿੰਗ ਗੇਟ। ਵਾਹਿਗੁਰੂ ਜੀ, ਕਰੋ ਦਰਸ਼ਨ ਗੁਰਦੁਆਰਾ ਡੇਰਾ ਸਾਹਿਬ, ਗੁਰੂ ਅਰਜਨ ਦੇਵ ਜੀ ਮਹਾਰਾਜ, ਲਾਹੌਰ। ਕਰੋ ਜੀ ਦਰਸ਼ਨ ਗੁਰਦੁਆਰਾ ਡੇਰਾ ਸਾਹਿਬ। ਧੰਨ ਸਾਹਮਣੇ ਦਰਬਾਰ ਸਾਹਿਬ, ਗੁਰਦੁਆਰਾ ਡੇਰਾ ਸਾਹਿਬ। ਆਪ ਸੰਗਤਾਂ ਕਰੋ ਦਰਸ਼ਨ, ਕਰੋ ਮੇਰਾ ਵੀਰ ਸਾਰੇ ਦਰਸ਼ਨ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ, ਇਹ ਸ਼ਹੀਦੀ ਸਥਾਨ ਹੈ ਲਾਹੌਰ ਦਾ ਗੁਰਦੁਆਰਾ ਡੇਰਾ ਸਾਹਿਬ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਅਸੀਂ ਪਹੁੰਚ ਗਏ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਗੁਰੂ ਤੇ ਆਪ ਸੰਗਤਾਂ ਨੂੰ ਕਰਵਾਵਾਂਗੇ ਦਰਸ਼ਨ। ਤੇ ਆਓ ਆਪ ਸੰਗਤਾਂ ਕਰੋ ਦਰਸ਼ਨ ਸੰਗਤਾਂ ਦੇ, ਕਰੋ ਜੀ ਸੰਗਤਾਂ ਦੇ ਦਰਸ਼ਨ। ਸਾਹਮਣੇ ਸੱਚਖੰਡ ਦਰਬਾਰ ਸਾਹਿਬ ਸ੍ਰੀ ਗੁਰਦੁਆਰਾ ਡੇਰਾ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਸਥਾਨ। ਕਰੋ ਜੀ ਦਰਸ਼ਨ ਸੰਗਤਾਂ ਦੇ।
ਤੂੰ ਕਰ ਸੁਆਲ
ਅਸੀਂ ਚੱਲੇ ਹਾਂ ਦਰਬਾਰ ਸਾਹਿਬ, ਆਪ ਸੰਗਤਾਂ ਨੂੰ ਕਰਵਾਵਾਂਗੇ ਦਰਸ਼ਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ।
ਸੁਆਮੀ ਕੋ ਗ੍ਰਹਿ ਜੋ ਸਦਾ।
ਕਰੋ ਜੀ ਦਰਸ਼ਨ ਦਰਬਾਰ ਸਾਹਿਬ ਗੁਰਦੁਆਰਾ ਡੇਰਾ ਸਾਹਿਬ ਲਾਹੌਰ। ਕਰੋ ਜੀ ਦਰਸ਼ਨ ਦਰਬਾਰ ਸਾਹਿਬ ਗੁਰਦੁਆਰਾ ਡੇਰਾ ਸਾਹਿਬ। ਆਪ ਸੰਗਤਾਂ ਕਰੋ ਦਰਸ਼ਨ। ਵਾਹਿਗੁਰੂ ਜੀ। ਸੰਗਤਾਂ ਮਹਾਰਾਜ ਦੇ ਚਰਨਾਂ 'ਚ ਬੈਠ ਕੇ ਬਾਣੀ ਦਾ ਆਨੰਦ ਲੈਂਦੇ ਹੋਏ।
ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ, ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗਲਾ ਸਮਰੱਥ ਸੁਆਮੀ ਸੋ ਕਿਉ ਮਨ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਕਰਤਾ ਤੇਰਾ ਸਭ ਕੁਛ ਹੈ ਵਿਸਰੇ ਸੋ ਪਾਵੇ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ।
ਸਦਾ ਸਿਫਤ ਸਲਾਹ ਤੇਰੇ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮਿਲਾਇਆ ਜਾਏ। ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾ ਸਭ ਗਵਾਈਆਂ।
ਸ਼ਬਦ ਕੀਰਤਨ ਨਾਲ ਜੋੜਨ ਦੀ।
ਵਾਹਿਗੁਰੂ ਜੀ, ਭਾਈ ਮਰਦਾਨਾ ਜੀ ਦੀ ਅਠਾਰ੍ਹਵੀਂ ਪੀੜ੍ਹੀ ਦੇ ਵਿੱਚੋਂ ਕੀਰਤਨ।
ਇੱਕ ਮੋਬਾਈਲ ਗੁੰਮ ਹੋਇਆ ਸੀ ਨਨਕਾਣਾ ਸਾਹਿਬ ਵਿਖੇ, ਸੈਮਸੰਗ ਦਾ ਮੋਬਾਈਲ ਹੈ, ਜਾਂ ਇੱਥੇ ਕਿਸੇ ਨੂੰ ਮਿਲਿਆ ਹੋਵੇ, ਕਿਰਪਾ ਕਰਕੇ ਉਹ ਪ੍ਰਬੰਧਕਾਂ ਨਾਲ ਰਾਬਤਾ ਕਰਨ ਦੀ ਕਿਰਪਾਲਤਾ ਕਰਨ।
ਭਾਈ ਮਰਦਾਨਾ ਜੀ ਦੀ ਅਠਾਰ੍ਹਵੀਂ ਪੀੜ੍ਹੀ ਦਾ ਬੰਸ ਕੀਰਤਨ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਥਾ ਭਾਈ ਲਾਲ ਜੀ ਦਾ ਅਠਾਰ੍ਹਵੀਂ ਦੇ ਉੱਨੀ ਅੰਸ਼ ਬੰਸ ਬਾਬਾ ਮਰਦਾਨਾ ਜੀ ਦੀ, ਤੇ ਬਹੁਤ ਧੰਨਵਾਦੀ ਹਾਂ ਵੀ ਮੈਨੇਜਮੈਂਟ ਦਾ ਸਾਨੂੰ ਟਾਈਮ ਦਿੱਤਾ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਮਿੱਟੀ ਧੁੰਦ ਜਗ ਚਾਨਣ ਹੋਵਾ, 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 ਮਿੱਟੀ ਧੁੰਦ ਜਗ ਚਾਨਣ ਹੋਵਾ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਮਿੱਟੀ ਧੁੰਦ ਜਗ ਚਾਨਣ ਹੋਵਾ, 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 ਮਿੱਟੀ ਧੁੰਦ ਜਗ ਚਾਨਣ ਹੋਵਾ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ, ਤਾਰੇ ਛਪੇ ਅੰਧੇਰ ਪਲੋਆ। ਮਿੱਟੀ ਧੁੰਦ ਜਗ ਚਾਨਣ ਹੋਵਾ, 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 ਮਿਟੀ ਧੁੰਦ ਜਗ ਚਾਨਣ ਹੋਵਾ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਸਿੰਘ ਬੁਗੇ ਮਿਰਗਾਵਲੀ, ਸਿੰਘ ਬੁਗੇ ਮਿਰਗਾਵਲੀ, ਪੰਨੀ ਜਾਏ ਨ ਤੀਰ ਤਰੋਵਾ, ਪੰਨੀ ਜਾਏ ਨ ਤੀਰ ਤਰੋਵਾ। ਮਿਟੀ ਧੁੰਦ ਜਗ ਚਾਨਣ ਹੋਵਾ, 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 ਮਿਟੀ ਧੁੰਦ ਜਗ ਚਾਨਣ ਹੋਵਾ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਮਿਟੀ ਧੁੰਦ ਜਗ ਚਾਨਣ ਹੋਵਾ, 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 ਮਿਟੀ ਧੁੰਦ ਜਗ ਚਾਨਣ ਹੋਵਾ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਸਮਾਧ ਮਹਾਰਾਜਾ ਖੜਕ ਸਿੰਘ, ਮਹਾਰਾਜਾ ਖੜਕ ਸਿੰਘ ਦੀ ਸਮਾਧ ਹੈ ਇਹ। ਗੁਰਦੁਆਰਾ ਡੇਰਾ ਸਾਹਿਬ। ਆਪ ਸੰਗਤਾਂ ਕਰੋ ਦਰਸ਼ਨ। ਵਾਹਿਗੁਰੂ। ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਬਦਲ ਸਿੰਘ ਸਾਹਿਬ। ਵਾਹਿਗੁਰੂ, ਧੰਨਵਾਦ। ਚੋਲਾ ਸਾਹਿਬ ਦੀ ਸੇਵਾ ਲੈ ਕੇ ਆਇਆ ਸੰਗਤਾਂ ਨੂੰ। ਇਸ ਸਾਈਡ ਗੁਰੂ ਕਾ ਲੰਗਰ ਤੇ ਇਧਰ ਮਾਈਆਂ ਕਰ ਰਹੀਆਂ ਨੇ ਸੇਵਾ, ਸਬਜ਼ੀ ਦੀ ਕਟਿੰਗ ਕਰ ਰਹੀਆਂ ਨੇ। ਸਬਜ਼ੀ ਦੀ ਕਟਿੰਗ ਕਰਦੀਆਂ ਮਾਈਆਂ।
ਸੰਗਤਾਂ ਮਹਾਰਾਜ ਦਰਸ਼ਨ ਕਰਕੇ ਹੋਰ ਗੁਰੂ ਸਥਾਨ ਦੇ ਦਰਸ਼ਨ ਕਰਨ ਲਈ ਚੱਲੀਆਂ ਨੇ। ਹਾਂਜੀ ਵਾਹਿਗੁਰੂ ਜੀ, ਅਸੀਂ ਚੱਲੇ ਹਾਂ ਗੁਰੂ ਲੋਕਲ ਗੁਰੂ ਘਰਾਂ ਦੇ ਦਰਸ਼ਨ ਕਰਨ, ਚੂਨਾ ਮੰਡੀ ਗੁਰੂ ਰਾਮਦਾਸ ਮਹਾਰਾਜ ਦਾ ਜਨਮ ਸਥਾਨ ਅਤੇ ਹੋਰ ਵੀ ਜਿੰਨੇ ਗੁਰਧਾਮ ਨੇ ਉਹਨਾਂ ਦੇ ਦਰਸ਼ਨ ਕਰਨ ਲਈ। ਆਓ ਆਪ ਸੰਗਤਾਂ ਨੂੰ ਫਿਰ ਕਰਵਾਵਾਂਗੇ ਦਰਸ਼ਨ।
ਕੁਛ
ਹਾਂਜੀ ਵਾਹਿਗੁਰੂ ਜੀ, ਅਸੀਂ ਬੈਠ ਗਏ ਹਾਂ ਆਟੋ ਦੇ ਵਿੱਚ, ਚੱਲੇ ਹਾਂ ਅਸੀਂ ਗੁਰਦੁਆਰਾ ਗੁਰੂ ਰਾਮਦਾਸ ਮਹਾਰਾਜ ਜਨਮ ਸਥਾਨ, ਗੁਰਦੁਆਰਾ ਚੂਨਾ ਮੰਡੀ ਲਾਹੌਰ, ਜਿੱਥੇ ਗੁਰੂ ਰਾਮਦਾਸ ਮਹਾਰਾਜ ਜੀ ਦਾ ਜਨਮ।
ਪੁਲਿਸ ਵਾਲੇ ਕੋਈ ਨਹੀਂ ਕਹਿੰਦੇ। ਹਾਂਜੀ,
ਹਾਂਜੀ ਅੰਕਲ ਜੀ,
ਅਸੀਂ ਚੱਲੇ ਹਾਂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੇ ਜਨਮ ਸਥਾਨ ਦੇ ਦਰਸ਼ਨ ਦਿਦਾਰੇ ਕਰਨ, ਜਿੱਥੇ ਗੁਰੂ ਰਾਮਦਾਸ ਜੀ ਦਾ ਜਨਮ ਹੋਇਆ ਸੀ, ਚੂਨਾ ਮੰਡੀ ਲਾਹੌਰ।
ਔਰ ਬਾਜ਼ਾਰ ਦੇ ਵਿੱਚ ਚੱਲ ਰਹੇ ਹਾਂ, ਲਾਹੌਰ ਦੀਆਂ ਤੰਗ ਗਲੀਆਂ, ਜਿੱਥੇ ਗੁਰੂ ਰਾਮਦਾਸ ਮਹਾਰਾਜ ਦਾ ਜਨਮ ਹੋਇਆ ਹੈ, ਚੂਨਾ ਮੰਡੀ।
ਚੂਨਾ ਮੰਡੀ ਲਾਹੌਰ ਚੱਲੇ ਹਾਂ ਜੀ।
ਇੱਥੇ ਛੋਟੀ ਉਮਰੇ ਗੁਰੂ ਰਾਮਦਾਸ ਮਹਾਰਾਜ ਜੀ, ਸੋਢੀ ਪਾਤਸ਼ਾਹ ਜੀ ਬਾਲ ਉਮਰ ਦੇ ਵਿੱਚ ਰਹੇ ਨੇ। ਇਹ ਹੈ ਲਾਹੌਰ ਚੂਨਾ ਮੰਡੀ। ਆਪ ਸੰਗਤਾਂ ਦੇਖ ਰਹੇ ਹੋ ਲਾਹੌਰ ਚੂਨਾ ਮੰਡੀ। ਸੰਗਤਾਂ ਗੁਰੂ ਰਾਮਦਾਸ ਮਹਾਰਾਜ ਦੇ ਜਨਮ ਸਥਾਨ ਦੇ ਦਰਸ਼ਨ ਕਰਨ ਚੱਲੇ ਨੇ। ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਸੋਢੀ ਪਾਤਸ਼ਾਹ ਜੀ, ਉਹਨਾਂ ਦੀ ਜਨਮ ਭੂਮੀ ਚੂਨਾ ਮੰਡੀ ਲਾਹੌਰ। ਅੱਜ ਮੈਂ ਚੱਲਿਆ ਜਨਮ ਸਥਾਨ ਸੋਢੀ ਪਾਤਸ਼ਾਹ ਜੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਜਨਮ ਸਥਾਨ ਦੇ ਦਰਸ਼ਨ ਕਰਨ ਚੱਲੇ ਹਾਂ।
ਅੱਜ ਐਤਵਾਰ ਕਰਕੇ ਬੰਦ ਹੋ।
ਅੱਜ ਮਨ ਨੂੰ ਖੁਸ਼ੀ ਵੀ ਬਹੁਤ ਹੈ ਅਤੇ ਅੰਦਰੋਂ ਮਨ ਭਾਵੁਕ ਹੋ ਰਿਹਾ ਹੈ ਉਹ ਜਗ੍ਹਾ ਨੂੰ ਦੇਖਣ ਵਾਸਤੇ ਜਿੱਥੇ ਮੇਰੇ ਸੋਢੀ ਪਾਤਸ਼ਾਹ ਨੇ ਜਨਮ ਹੋਇਆ ਸੀ।
ਧੰਨ ਇਹ ਲੋਕ ਨੇ ਜਿਹੜੇ ਇਸ ਜਗ੍ਹਾ ਤੇ ਰਹਿੰਦੇ ਨੇ। ਵਾਹਿਗੁਰੂ ਜੀ, ਕਰੋ ਦਰਸ਼ਨ ਗੁਰਦੁਆਰਾ ਜਨਮ ਸਥਾਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਸੋਢੀ ਪਾਤਸ਼ਾਹ ਜੀ ਦਾ, ਚੂਨਾ ਮੰਡੀ ਲਾਹੌਰ। ਧੰਨ ਗੁਰੂ ਰਾਮਦਾਸ ਮਹਾਰਾਜ ਜੀ। ਮੈਂ ਵੱਡੇ ਭਾਗਾਂ ਵਾਲਾ ਸਮਝਦਾ ਆਪਣੇ ਆਪ ਨੂੰ ਜੋ ਗੁਰੂ ਰਾਮਦਾਸ ਮਹਾਰਾਜ ਜਨਮ ਸਥਾਨ ਤੇ ਦਰਸ਼ਨ ਕਰਨ ਆਇਆ। ਇਹੋ ਮੇਰੀ ਇੱਛਾ ਸੀ ਇੱਥੇ ਆਉਣਾ ਤੇ ਮਹਾਰਾਜ ਦੇ ਜਨਮ ਸਥਾਨ ਤੇ ਦਰਸ਼ਨ ਕਰਨਾ। ਕਰੋ ਦਰਸ਼ਨ ਆਪ ਸੰਗਤਾਂ। ਦਰਬਾਰ ਸਾਹਿਬ ਪਾਤਸ਼ਾਹ ਚੌਥੇ ਜਨਮ ਸਥਾਨ ਗੁਰੂ ਰਾਮਦਾਸ ਮਹਾਰਾਜ ਜੀ ਸੋਢੀ ਪਾਤਸ਼ਾਹ ਜੀ ਦਾ ਜੋ ਪਵਿੱਤਰ ਸਥਾਨ ਹੈ ਜਿੱਥੇ ਸੋਢੀ ਪਾਤਸ਼ਾਹ ਦਾ ਜਨਮ ਹੋਇਆ ਸੀ। ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਇਸ ਪਵਿੱਤਰ ਸਥਾਨ ਤੇ ਮਹਾਰਾਜ ਦਾ ਪ੍ਰਕਾਸ਼ ਹੋਇਆ ਸੀਗਾ। ਇਹ ਮੇਰੇ ਸੋਢੀ ਪਾਤਸ਼ਾਹ ਜਨਮ ਸਥਾਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਚੂਨਾ ਮੰਡੀ ਲਾਹੌਰ।
ਨਿਭਾ ਸਕਣ।
ਦਰਬਾਰ ਸਾਹਿਬ
ਕਿਰਪਾ ਕਰਕੇ ਸਮੁੱਚੇ ਪਰਿਵਾਰਾਂ ਵਿੱਚ, ਸੰਗਤਾਂ ਵਿੱਚ ਆਪਸੀ ਮੇਲ ਬਖਸ਼ਣਾ।
ਸੰਗਤਾਂ ਬੈਠੀਆਂ ਨੇ ਗੁਰੂ ਰਾਮਦਾਸ ਮਹਾਰਾਜ ਚਰਨਾਂ ਦੇ ਵਿੱਚ ਆਨੰਦ ਕਾਰਜ ਵੀ ਹੋ ਰਹੇ ਨੇ।
ਪਰਿਵਾਰਾਂ ਵੱਲੋਂ ਕੜਾਹ ਪ੍ਰਸ਼ਾਦ ਲੈ ਕੇ ਪ੍ਰਗਟਾਵ ਹੋਈਆਂ ਭੇਟਾਂ ਦਰ ਪ੍ਰਵਾਨ ਕਰਨੀਆਂ ਉਪਰੰਤ ਸਤਿਗੁਰੂ ਜੀਓ, ਇਸ ਵੇਲੇ ਆਪਣਾ ਪਾਵਨ ਪਵਿੱਤਰ ਫਰਮਾਨ ਬਖਸ਼ ਕੇ ਸੰਗਤਾਂ ਨੂੰ ਕਰਤਾਰਪੁਰੀ ਸੁਖੋਵੈ ਨਾਮ।
ਅੰਮ੍ਰਿਤ ਛਾਡ ਵਿਖੈ ਵਿਖ ਖਾਈ,
ਗੁਰੂ ਰਾਮਦਾਸ ਦਾ ਜਨਮ ਸਥਾਨ ਗੁਰੂ ਰਾਮਦਾਸ ਮਹਾਰਾਜ ਜੀ, ਚੂਨਾ ਮੰਡੀ ਲਾਹੌਰ।
ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ।
ਕਰੋ ਦਰਸ਼ਨ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਿਰਾਜਮਾਨ ਨੇ।
ਜੀ ਕਹੀਐ ਸਜਣ ਸੱਚਾ ਪਾਤਸ਼ਾਹ ਸਿਸ਼ਾਹਾਂ ਦੇ ਸ਼ਾਹ, ਜਿਸ ਪਾਸ।
ਕਰੋ ਦਰਸ਼ਨ। ਧੰਨ ਗੁਰੂ ਰਾਮਦਾਸ ਮਹਾਰਾਜ ਚਰਨਾਂ ਦੇ ਵਿੱਚ ਜਨਮ ਸਥਾਨ ਦੇ ਉੱਤੇ ਆਨੰਦ ਕਾਰਜਾਂ ਦੀ ਰਸਮ ਚੱਲਦੇ ਹੋਏ ਜੋ ਭਾਰਤ ਤੋਂ ਸਿੱਖ ਸੰਗਤਾਂ ਆਈਆਂ ਨੇ, ਉਹ ਵੀ ਇਸ ਸੁਭਾਗੇ ਜੋੜੇ ਨੂੰ ਆਪਣਾ ਪ੍ਰੇਮ ਦਿੰਦੇ ਹੋਏ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਇਹਨਾਂ ਨੇ ਆਨੰਦ ਕਾਰਜ ਹੋ ਰਹੇ ਨੇ। ਇਹ ਕਰਮਾਂ ਵਾਲਾ ਜੋੜਾ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ 'ਚ ਜੋ ਆਨੰਦ ਕਾਰਜ ਹੋ ਰਹੇ ਨੇ। ਵਾਹਿਗੁਰੂ ਜੀ, ਵਾਹਿਗੁਰੂ।
ਧੰਨ ਗੁਰੂ ਧੰਨ ਗੁਰੂ ਰਾਮਦਾਸ। ਵਾਹਿਗੁਰੂ ਜੀ, ਧੰਨ ਗੁਰੂ ਰਾਮ। ਇਹ ਹੈ ਜਨਮ ਸਥਾਨ ਗੁਰੂ ਰਾਮਦਾਸ ਮਹਾਰਾਜ ਜੀ। ਅਕਾਲ ਤਖਤ ਤੋਂ ਆਏ ਹੋਏ ਪੰਜ ਪਿਆਰੇ। ਹਾਂਜੀ ਵਾਹਿਗੁਰੂ ਜੀ, ਜਨਮ ਸਥਾਨ ਗੁਰੂ ਰਾਮਦਾਸ ਮਹਾਰਾਜ ਜੀ, ਚੂਨਾ ਮੰਡੀ ਲਾਹੌਰ। ਤੇ ਆਪ ਸੰਗਤਾਂ ਨੇ ਕੀਤੇ ਨੇ ਦਰਸ਼ਨ ਤੇ ਅੱਗੇ ਦੇਖਦੇ ਹਾਂ ਮਹਾਰਾਜ ਉੱਥੇ ਜਾ ਕੇ ਉਹ ਸਥਾਨ ਪਤਾ ਕਰਦੇ ਵੀ ਕੀ ਦਰਸ਼ਨ ਕਰਨ ਵਾਲੀ ਜਗ੍ਹਾ ਜੀ, ਉੱਥੇ ਚੱਲਾਂਗੇ। ਤੇ ਚੱਲਦੇ ਹਾਂ ਹੁਣ ਇੱਥੇ ਲੋਕਲ ਬਾਜ਼ਾਰ ਦੇ ਵਿੱਚ ਦੇਖਦੇ ਹਾਂ। ਸਾਹਮਣੇ ਆ ਲਾਹੌਰ ਦਾ ਬਾਜ਼ਾਰ ਚੂਨਾ ਮੰਡੀ। ਇਹ ਬਾਜ਼ਾਰ ਚੂਨਾ ਮੰਡੀ ਲਾਹੌਰ ਦਾ ਹੈ, ਜਿੱਥੇ ਸੰਗਤਾਂ ਸਾਡੀਆਂ ਖਰੀਦੋ ਖਰਾਦ ਕਰਨ ਲੱਗੀਆਂ ਹੋਈਆਂ ਨੇ। ਬੀਬੀਆਂ ਭੈਣਾਂ ਕੱਪੜਾ ਕੱਪੜਾ ਲੀੜਾ ਖਰੀਦਦੇ ਹੋਏ।
ਪਾਕਿਸਤਾਨੀ ਸਿਰਫ ਸਾਢੇ ਚਾਰ ਸੌ। ਇੰਡੀਅਨ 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 ਸਾਢੇ ਚਾਰ।